ਕੱਲ੍ਹ 4 ਵਜੇ ਦੇ ਘੁੰਮਦੇ ਪਏ ਆ, ਸਾਰੇ ਪਾਸੇ ਲੱਭਦੇ ਪਏ, ਕਿਤੇ ਵੀ ਨਹੀਂ ਨਜ਼ਰ ਆਉਂਦਾ ਪਿਆ।
ਸਿਮਰ, ਆ ਜਾ ਪੁੱਤਰ, ਸਾਰੇ ਤੇਰੀ ਰਾਹ ਵੇਖਦੇ ਪਏ ਆ ਬੱਚਿਆ, ਆ ਜਾ ਘਰ, ਆਪਣੀ ਭੂਆ ਕੋਲ, ਆਪਣੇ ਮਾਂ ਪਿਓ ਕੋਲ ਆ ਜਾ ਬੱਚਿਆ। ਕੱਲ੍ਹ ਦਾ ਗਿਆ ਹੈ, ਖੋਲ ਆਇਆ ਤੂੰ।
ਜਦੋਂ ਜਾਣ ਲੱਗਿਆ ਰੋਟੀ ਖਾ ਕੇ ਗਿਆ ਤੇ ਦੱਸ ਕੇ ਨਹੀਂ ਕੁਛ ਗਿਆ।
ਮੈਂ ਸਮਝਿਆ ਉੱਠ ਕੇ ਬਾਹਰ ਗਿਆ ਆ, ਬਸ 5-10 ਮਿੰਟ ਦਾ ਵਕਫਾ ਪਿਆ, ਮੈਂ ਦੇਖਣ ਗਈ ਹਾਂ ਤੇ ਹੈਗਾ ਹੀ ਨਹੀਂ ਆ ਬਾਹਰ।
ਫਿਰ ਸਾਰੇ ਰਿਸ਼ਤੇਦਾਰਾਂ ਨੂੰ ਹੌਲੀ ਹੌਲੀ ਫੋਨ ਕੀਤੇ, ਮੈਨੂੰ ਦੱਸਿਆ, ਮੈਂ ਕੰਮ ਤੇ ਸੀ। ਫਿਰ ਉੱਥੋਂ ਮੈਂ ਕੰਮ ਤੋਂ ਭੱਜਿਆ, ਆਉਂਦਿਆਂ ਮੈਂ ਸਿੱਧਾ ਦਰਬਾਰ ਸਾਹਿਬ, ਸ਼ਹੀਦਾਂ, ਜਿੱਧਰ ਜਿੱਧਰ ਮੇਰੀ ਵਾਹ ਸੀ ਤੇ ਮੈਂ ਹੁੰਦਾ ਆਇਆ ਵਿੱਚ ਰਾਹ 'ਚ ਮੈਨੂੰ ਦਿਸ ਜਾਵੇ ਜਾਂ ਸ਼ਹੀਦਾਂ ਮਿਲ ਜਾਵੇ ਜਾਂ ਦਰਬਾਰ ਸਾਹਿਬ ਮਿਲ ਜਾਵੇ, ਤੇ ਮੇਰੇ ਨਾਲ ਕੋਈ ਮੇਲ ਨਹੀਂ ਹੋਇਆ।
ਕੀ ਕੰਮ ਕਰਦਾ ਸੀ ਸਿਮਰਨ?
ਕੰਮ ਤੇ ਕੋਈ ਨਹੀਂ ਕਰਦਾ ਵੀ, ਆਪਣੀ 10ਵੀਂ ਕਲਾਸ ਪੇਪ ਸਕੂਲੇ ਜਾਂਦਾ ਸੀ, ਡਿਸੇਬਲ ਬੱਚਾ ਵਾ ਤੇ ਸਪੈਸ਼ਲ ਬੱਚਾ ਸਕੂਲ 'ਚ ਪੜ੍ਹਦਾ ਸੀ।
ਯਾਦ ਆਉਂਦੀ ਫਿਰ ਬੱਚੇ ਦੀ?
ਯਾਦ, ਡਿਸੇਬਲ ਬੱਚਾ ਏ, ਬਸ ਇਹੀ ਫਿਕਰ ਲੱਗਾ ਹੈ ਕਿ ਪਤਾ ਨਹੀਂ ਕੁਛ ਖਾਧਾ ਆ, ਨਹੀਂ ਖਾਧਾ, ਕਿਵੇਂ ਰਹਿੰਦਾ ਹੋਏਗਾ, ਜਿਹੜਾ ਕਿ ਮੇਰੇ ਕੋਲ ਪਾਣੀ ਵੀ ਮੰਗ ਕੇ ਪੀਂਦਾ, ਚਾਹ ਵੀ ਮੇਰੇ ਹੱਥੋਂ ਪੀਂਦਾ, ਆਪਣੇ ਆਪ ਚਾਹ ਵੀ ਨਹੀਂ ਪੀ ਸਕਦਾ।
ਕੱਲ੍ਹ ਦੇ ਹੀ ਲੱਗੇ ਹੋਏ ਆ, ਅੱਜ ਤੱਕ, ਹਾਲੇ ਤੱਕ ਵੀ ਆਪਾਂ ਲੱਭਦੇ ਹੋਏ ਕੋਸ਼ਿਸ਼ ਕਰਦੇ ਵੀ ਸਿਮਰਪ੍ਰੀਤ ਛੇਤੀ ਘਰ ਆ ਜਾਵੇ।
ਤੇ ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ, ਉਹ ਤੋਂ ਬਿਨਾਂ ਘਰ ਸੁੰਨਾ ਆ, ਬਸ ਖੁਸ਼ੀਆਂ ਆਪਣੇ ਨਾਲ ਹੀ ਲੈ ਗਿਆ, ਬਸ ਜਿੱਥੇ ਗਿਆ ਆ ਜਲਦੀ ਆ ਜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab 7। ਅੱਜ ਅੰਮ੍ਰਿਤਸਰ ਦੇ ਕੋਟਮਿੱਤ ਸਿੰਘ ਇਲਾਕੇ ਗਲੀ ਨੰਬਰ 1 ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦਾ ਇੱਕ ਸਿਮਰਪ੍ਰੀਤ ਸਿੰਘ ਜੋ ਕਿ ਕੱਲ੍ਹ ਦਾ ਘਰੋਂ ਲਾਪਤਾ ਹੋਇਆ ਤੇ ਮਾਂ ਪਿਓ ਦਾ ਰੋ ਰੋ ਬੁਰਾ ਹਾਲ ਪਿਆ। ਤੇ ਉੱਥੇ ਹੀ ਜਦੋਂ ਇਸ ਬਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗਾ ਤਾਂ ਰਿਸ਼ਤੇਦਾਰ ਵੀ ਕੱਲ੍ਹ ਦੇ ਇਹਨਾਂ ਦੇ ਘਰ ਦੇ ਆ ਕੇ ਪਹੁੰਚੇ ਨੇ ਤੇ ਹਰ ਕਿਸੇ ਜਗ੍ਹਾ ਤੇ ਜਿਹੜੀ ਦੇਖਭਾਲ ਜਿਹੜੇ ਲੱਭਦੇ ਪਏ ਨੇ, ਲੇਕਿਨ ਅਜੇ ਤੱਕ ਸਿਮਰਪ੍ਰੀਤ ਸਿੰਘ ਦਾ ਪਤਾ ਨਹੀਂ ਲੱਗਾ। ਮਾਂ ਪਿਓ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ, ਆਖਿਰ ਸਿਮਰਪ੍ਰੀਤ ਸਿੰਘ ਘਰੋਂ ਕੀ ਦੱਸ ਕੇ ਗਿਆ ਸੀ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਕੀ ਕਹਿ ਗਿਆ ਸੀ ਸਿਮਰਪ੍ਰੀਤ ਸਿੰਘ ਔਰ ਉਮਰ ਕਿੰਨੀ ਹੈ ਬੱਚੇ ਦੀ?
ਉਮਰ ਬੇਟੇ ਦੀ 23 ਸਾਲ ਹੈਗੀ ਆ। ਬਾਕੀ ਜਦੋਂ ਜਾਣ ਲੱਗਿਆ ਰੋਟੀ ਖਾ ਕੇ ਗਿਆ ਤੇ ਦੱਸ ਕੇ ਨਹੀਂ ਕੁਛ ਗਿਆ।
ਅੱਛਾ ਜੀ।
ਤੇ ਆਪਾਂ ਤੇ ਹੋ ਗਿਆ ਵੀ ਇਹਨਾਂ ਨੇ ਸਮਝਿਆ ਕਿ ਵੀ ਸ਼ਾਇਦ 5-10 ਮਿੰਟ ਬਾਹਰ ਘੁੰਮ ਕੇ ਆ ਜਾਏਗਾ। ਜਦੋਂ ਵੀ 15 ਮਿੰਟ, ਅੱਧਾ ਘੰਟਾ ਹੋ ਗਿਆ ਤੇ ਇਹਨਾਂ ਨੂੰ ਫਿਕਰ ਲੱਗ ਗਈ। ਤੇ ਫਿਰ ਇੱਥੋਂ ਮੁੰਡਿਆਂ ਮੰਡਿਆਂ ਨੂੰ ਭੇਜਿਆ ਲਾਗੇ ਛਾਗੇ ਵੀ ਦੇਖੋ ਇਸ ਤਰ੍ਹਾਂ ਸਿਮਰਪ੍ਰੀਤ ਘਰ ਨਹੀਂ ਆਇਆ। ਤੇ ਫਿਰ ਸਾਰੇ ਰਿਸ਼ਤੇਦਾਰਾਂ ਨੂੰ ਹੌਲੀ ਹੌਲੀ ਫੋਨ ਕੀਤੇ, ਮੈਨੂੰ ਦੱਸਿਆ, ਮੈਂ ਕੰਮ ਤੇ ਸੀ। ਫਿਰ ਉੱਥੋਂ ਮੈਂ ਕੰਮ ਤੋਂ ਭੱਜਿਆ, ਆਉਂਦਿਆਂ ਮੈਂ ਸਿੱਧਾ ਦਰਬਾਰ ਸਾਹਿਬ, ਸ਼ਹੀਦਾਂ, ਜਿੱਧਰ ਜਿੱਧਰ ਮੇਰੀ ਵਾਹ ਸੀ ਤੇ ਮੈਂ ਹੁੰਦਾ ਆਇਆ ਵੀ ਚੱਲ ਰਾਹ 'ਚ ਮੈਨੂੰ ਦਿਸ ਜਾਵੇ ਜਾਂ ਸ਼ਹੀਦਾਂ ਮਿਲ ਜਾਵੇ ਜਾਂ ਦਰਬਾਰ ਸਾਹਿਬ ਮਿਲ ਜਾਵੇ, ਤੇ ਮੇਰੇ ਨਾਲ ਕੋਈ ਮੇਲ ਨਹੀਂ ਹੋਇਆ।
ਜੇ ਗੱਲ ਕਰੀਏ ਤੇ ਸਿਮਰਨਪ੍ਰੀਤ ਸਿੰਘ ਨੇ ਕੱਪੜੇ ਕਿਹੜੇ ਰੰਗ ਦੇ ਪਾਏ ਸੀ ਤੇ ਕਿੰਨੇ ਵਜੇ ਦਾ ਟਾਈਮ ਸੀ ਜਦੋਂ ਘਰੋਂ ਗਿਆ ਸੀ?
ਟਾਈਮ 4 ਵਜੇ ਦਾ ਸੀ ਤੇ ਕੱਪੜੇ ਪਾਏ ਆ, ਗ੍ਰੇ ਰੰਗ ਦਾ ਪਜਾਮਾ ਵਾ ਤੇ ਵਾਈਟ ਟੀ-ਸ਼ਰਟ ਕਾਲੀ ਲਾਈਨਾਂ ਵਾਲੀ ਤੇ ਉੱਪਰ ਕੇਸਰੀ ਪਟਕੀ ਹੈ ਛੋਟੀ।
ਤੇ ਜੇ ਮੈਂ ਗੱਲ ਕਰਾਂ ਤੇ ਘਰ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਸੀ ਸਿਮਰਨਪ੍ਰੀਤ ਸਿੰਘ ਦਾ, ਕੀ ਕੰਮ ਕਰਦਾ ਸੀ ਸਿਮਰਨ?
ਕੰਮ ਤੇ ਕੋਈ ਨਹੀਂ ਕਰਦਾ ਵੀ, ਆਪਣੀ 10ਵੀਂ ਕਲਾਸ ਪੇ ਸਕੂਲੇ ਜਾਂਦਾ ਸੀ, ਡਿਸੇਬਲ ਬੱਚਾ ਵਾ ਤੇ ਸਪੈਸ਼ਲ ਬੱਚਾ ਸਕੂਲ 'ਚ ਪੜ੍ਹਦਾ ਸੀ। ਭਾਈ ਕੰਮ ਕੁਮ ਨਹੀਂ, ਬਾਕੀ ਸਕੂਲ ਹੀ ਪੜ੍ਹਾਈ ਕਰਦਾ ਸੀ ਤੇ ਜਾਂ ਆਪਣੇ ਘਰ ਰੈਸਟ ਕੀਤੀ ਜਾਂ ਆ ਗਏ ਸਕੂਲੋਂ ਤੇ ਬਾਅਦ ਸ਼ਹੀਦਾਂ ਦਰਬਾਰ ਸਾਹਿਬ ਚਲਾ ਜਾਂਦਾ ਸੀ।
ਕਿਹੜੀ ਕਿਹੜੀ ਜਗ੍ਹਾ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸਿਮਰਨਪ੍ਰੀਤ ਸਿੰਘ ਨੂੰ, ਕਿੱਥੇ ਕਿੱਥੇ ਤੁਸੀਂ ਲੋਕਾਂ ਨਾਲ ਜਿਹੜਾ ਸੰਪਰਕ ਕੀਤਾ ਸੀ?
ਆਲਮੋਸਟ ਜਿਹੜਾ ਆਪਣੇ ਅੰਮ੍ਰਿਤਸਰ ਸਾਰੇ ਹੀ ਸਾਡੇ ਰਿਸ਼ਤੇਦਾਰ ਭੈਣ ਭਰਾ ਲਾ ਲਓ, ਆਪਣੇ ਜਿੰਨੀਆਂ ਵੀ ਆਪਣੇ ਗੁਰਦੁਆਰੇ ਆ, ਜਿਹੜੇ ਜਿੱਥੇ ਸਾਡੇ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਆਪਾਂ ਫੋਟੋ ਪਾਈ ਹੋਈ, ਸਾਰਿਆਂ ਨੇ ਕੋਸ਼ਿਸ਼ ਕੀਤੀ ਆ। ਕੱਲ੍ਹ ਦੇ ਹੀ ਲੱਗੇ ਹੋਏ ਆ, ਅੱਜ ਤੱਕ ਹਾਲੇ ਤੱਕ ਵੀ ਆਪਾਂ ਲੱਭਦੇ ਹੋਏ ਕੋਸ਼ਿਸ਼ ਕਰਦੇ ਹੋਏ ਸਿਮਰਪ੍ਰੀਤ ਛੇਤੀ ਘਰ ਆ ਜਾਵੇ।
ਕਿ ਅੱਜ ਘਰ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ, ਕਿਉਂਕਿ ਸਿਮਰ ਸਿੰਘ ਦਾ ਪਿਆਰ ਮੇਰਾ ਲੱਗਦਾ ਕਾਫੀ ਰਿਸ਼ਤੇਦਾਰਾਂ ਨਾਲ ਸੀ, ਜਿਹੜਾ ਸਾਰੇ ਰਿਸ਼ਤੇਦਾਰ ਜਿਹੜੇ ਘਰ ਪਹੁੰਚ ਚੁੱਕੇ ਨੇ।
ਸਾਰਿਆਂ ਨਾਲ, ਹਰ ਕਿਸੇ ਰਿਸ਼ਤੇਦਾਰ ਨਾਲ, ਮਾਸੀ ਹੈ, ਮਾਸੜ ਹੈ, ਚਾਚਾ, ਤਾਇਆ, ਤਾਈ ਹੈ, ਭਾਬੀਆਂ, ਭਰਾ ਵੱਡੇ ਜੋ ਵੀ ਸਾਰਿਆਂ ਨਾਲ। ਕੋਈ ਇਹ ਹੈ ਹੀ ਨਹੀਂ, ਖੁਸ਼ ਦਿਲ ਬੰਦਾ ਸੀ ਬਈ, ਕੋਈ ਐ ਨਹੀਂ ਉਹਨੇ ਕਿਸੇ ਨਾਲ ਮੱਥੇ ਵੱਟ ਪਾਉਣਾ, ਖੁਸ਼ ਹੀ ਰਹਿਣਾ। ਜੇ ਬੰਦਾ ਕੋਈ ਆ ਕੇ ਮਿਲਿਆ ਉਹਨੂੰ ਖੁਸ਼ ਹੋ ਕੇ ਮਿਲਣਾ।
ਘਰੋਂ ਜਾਂਦਿਆਂ ਦੀ ਕੋਈ ਸੀਸੀਟੀਵੀ ਇਲਾਕੇ ਜਾਂ ਮੁਹੱਲੇ 'ਚ ਮਿਲੀ ਹੋਵੇ ਤੁਹਾਨੂੰ?
ਇਲਾਕੇ 'ਚ ਉਹੀ ਹੈ ਵੀ ਜਦੋਂ ਗਿਆ ਇੱਥੇ ਸਾਡੇ ਕੋਈ ਮੇਰਾ ਸੱਜਣ ਮਿੱਤਰ ਆ, ਹਲਵਾਈ ਆ, ਉਹਦੇ ਕੋਲ 2 ਮਿੰਟ ਰੁਕ ਕੇ ਗਿਆ ਵਾ, ਸਤਿ ਸ਼੍ਰੀ ਅਕਾਲ ਉਹਨੂੰ ਕਰਕੇ ਗਿਆ, ਤਾਇਆ ਜੀ ਸਤਿ ਸ਼੍ਰੀ ਅਕਾਲ। ਉਸ ਤੋਂ ਅੱਗੇ ਫਿਰ ਫੁਟੇਜ ਆਪਾਂ ਕੋਲ ਸੁਨਿਆਰੇ ਦੀ ਦੁਕਾਨ ਉੱਥੋਂ ਕਢਾਈ ਹੈ, ਪਤਾ ਲੱਗਾ ਵੀ ਇਸ ਚੌਂਕ 'ਚ ਗਿਆ ਵਾ।
ਕਦੀ ਉਹਦਾ ਕੋਈ ਯਾਰ ਦੋਸਤ ਹੋਵੇ ਜਾਂ ਫਰੈਂਡ ਹੋਵੇ ਜਿੰਨਾ ਜਾਂਦੀ ਗੱਲਬਾਤ ਕਰਦਾ ਹੋਵੇ ਜਾਂ ਉਹਨਾਂ ਕਿਸੇ ਪ੍ਰੋਗਰਾਮ 'ਤੇ ਜਾਂਦਾ ਹੋਵੇ ਜਾਂ ਗੁਰਦੁਆਰੇ ਜਾਂਦਾ ਹੋਵੇ, ਕੋਈ ਇਸ ਤਰ੍ਹਾਂ ਦਾ ਹੈਗਾ ਨਾਲ ਕੋਈ?
ਨਾ, ਯਾਰ ਦੋਸਤ ਉਹਦੇ ਹੈਗੇ ਆ, ਪਰ ਉਹ ਫੋਨ 'ਤੇ ਹੀ ਗੱਲਬਾਤ ਹਾਲ ਇੱਕ ਦੂਜੇ ਤੋਂ ਪੁੱਛਦੇ ਆ। ਇੱਕ ਉਹਦਾ ਦੋਸਤ ਬਲਾਈਂਡ ਆ, ਇੱਕ ਉਹਦੇ ਵਰਗਾ ਹੀ ਆ, ਦੋ ਦੋਸਤ ਆ, ਉਹ ਸਿਰਫ ਫੋਨ 'ਤੇ ਗੱਲ ਕਰਦਾ, ਨਾ ਇੱਕ ਦੂਜੇ ਦੇ ਘਰ ਆਉਣ ਜਾਣ ਹੋਣ ਦਾ, ਕਿਸੇ ਕੋਲ ਜਾਣ ਨਹੀਂ ਹੁੰਦਾ। ਮੈਂ ਸਗੋਂ ਇੱਕ ਵਾਰੀ ਇਹਨੂੰ ਛਾਟੇ ਮਿਲਾ ਕੇ ਲਿਆਇਆ ਉਹਨੂੰ, ਤੇ ਉਹ ਨਾ ਉਹਦੇ ਕੋਲ ਨਹੀਂ ਆਉਣ ਹੁੰਦਾ, ਜਿਹੜਾ ਉਹਨਾਂ ਦਾ ਦੋਸਤ ਹੈਗਾ, ਫੋਨ 'ਤੇ ਗੱਲ ਜ਼ਰੂਰ ਕਰਦੇ ਆ।
ਇਸ ਸੰਬੰਧੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੋਵੇ?
ਪੁਲਿਸ ਕੰਪਲੇਂਟ ਹੁਣ ਆਪਾਂ ਕੱਲ੍ਹ ਦੇ ਇਹਨਾਂ ਨੂੰ ਕਿਹਾ ਸੀ ਤੇ ਉਹ ਕਹਿੰਦੇ ਆਪਾਂ 24 ਘੰਟੇ ਬਾਅਦ ਕਰਾਂਗੇ। ਹੁਣ ਅੱਜ 4 ਵਜੇ ਦਾ ਟਾਈਮ ਹੈ ਤੇ ਆਪਾਂ ਜਾ ਕੇ ਅੱਜ ਪੁਲਿਸ ਕੰਪਲੇਨ ਵੀ ਕਰਾਂਗੇ ਕਿ ਚਲੋ ਮਹਾਰਾਜ ਹਿਸਾਬ ਕਿਤਾਬ ਬਣਾਵੇ ਕਿ ਉਹਨਾਂ ਵੀ ਉਹ ਵੀ ਕਾਰਵਾਈ ਕਰਨਗੇ, ਤੁਸੀਂ ਵੀ ਕਰਦੇ ਪਏ ਹੋ, ਆਪਾਂ ਵੀ ਸਾਰੇ ਲੱਗੇ ਹੋਏ ਹਾਂ ਤੇ ਛੇਤੀ ਤੋਂ ਛੇਤੀ ਸਿਮਰਪ੍ਰੀਤ ਘਰ ਆਵੇ।
ਇਹ ਤੇ ਜਦੋਂ ਘਰੋਂ ਗਿਆ ਸੀ ਕੁਝ ਖਾ ਪੀ ਕੇ ਗਿਆ ਸੀ ਤੇ ਕਿ ਜਾਂ ਫਿਰ ਕੁਝ ਦੱਸ ਕੇ ਗਿਆ ਸੀ ਤੁਹਾਨੂੰ ਘਰੋਂ?
ਘਰੋਂ ਇੱਕੋ ਫੁਲਕਾ ਹੀ ਮੇਰੇ ਖਿਆਲ ਨਾਲ ਖਾਧਾ, ਮੰਮੀ ਦੇ ਆਪਣੇ ਨਾਲ ਰੋਟੀ ਖਾਧੀ ਉਹਨੇ ਤੇ ਪਾਣੀ ਮੇਰੇ ਖਿਆਲ ਪੀਤਾ ਵਾ ਤੇ ਉਸ ਤੋਂ ਬਾਅਦ ਚਲਾ ਗਿਆ, ਦੱਸਿਆ ਨਹੀਂ ਕੁਛ।
ਅੱਜ ਵੀ ਯਾਦ ਆਉਂਦੀ ਹੈਗੀ ਮੇਰਾ ਬੱਚਾ ਕਿੱਥੇ ਹੈਗਾ ਵਾ, ਕਿਹੜੇ ਹਾਲਾਤ ਦੇ ਵਿੱਚ ਹੋਏਗਾ?
ਹੈ ਜੀ ਹੁਣ ਆਪ ਕਿਹੜੇ ਹਾਲਾਤ ਉਹ ਤੇ ਆਪਾਂ ਸੋਚਦੇ ਪਏ ਹਾਂ ਵੀ ਗਿਆ ਕਿੱਥੇ ਵੀ ਫਸ ਗਿਆ, ਮੈਨੂੰ ਫੋਨ ਕਰ ਦਿੰਦਾ, ਜਿੱਥੇ ਹੁੰਦਾ ਆਪਾਂ ਉਹਨੂੰ ਲੈ ਆਈਏ ਜਾ ਕੇ, ਹੁਣੇ ਆ ਜਾਏ ਫੋਨ ਮੇ, ਆਪਾਂ ਤੇ ਉਡੀਕ 'ਚ ਹੈਗੇ ਹਾਂ। ਜਿਸ ਤਰ੍ਹਾਂ ਅਨਨੋਨ ਨੰਬਰ ਆਉਂਦੇ ਪਏ ਆ ਤੇ ਆਪਾਂ ਇਹੋ ਸੋਚਦੇ ਹਾਂ ਵੀ ਸ਼ਾਇਦ ਕਿਸੇ ਅਨਨੋਨ ਤੋਂ ਨੰਬਰ ਆਇਆ ਵਾ ਤੇ ਸਿਮਰਪ੍ਰੀਤ ਕਰਦਾ ਪਿਆ ਤੇ ਮੈਂ ਜਾ ਕੇ ਲੈ ਕੇ ਆਵਾਂ।
ਬਿਲਕੁਲ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਰਿਵਾਰ ਦੀਆਂ। ਪਿਤਾ ਦਾ ਜਿਹੜਾ ਰੋ ਰੋ ਬੁਰਾ ਹਾਲ ਪਿਆ। ਉੱਥੇ ਜੇ ਰਿਸ਼ਤੇਦਾਰਾਂ ਦੀ ਗੱਲ ਕਰੀਏ ਤਾਂ ਰਿਸ਼ਤੇਦਾਰਾਂ ਦੀ ਵੀ ਜਿਹੜੀ ਅੱਖਾਂ ਭਰ ਆਈਆਂ ਨੇ, ਕਿਉਂਕਿ ਸਿਮਰਪ੍ਰੀਤ ਸਿੰਘ ਜਿਹੜਾ ਇੱਕ ਬਹੁਤ ਹੀ ਚੰਗਾ ਬੱਚਾ ਸੀ, ਜਿਹਨੇ ਜਦੋਂ ਵੀ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਆਉਂਦਾ ਸੀ ਤੇ ਹਮੇਸ਼ਾ ਹੀ ਗਲ ਮਿਲ ਕੇ ਜਿਹੜਾ ਮਾਣ ਵਧਾਉਂਦਾ ਸੀ, ਪਿਆਰ ਕਰਦਾ ਸੀ। ਲੇਕਿਨ ਅੱਜ ਪਿਓ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਚੁੱਕੇ ਨੇ ਕਿ ਮੇਰਾ ਪੁੱਤ ਇਸ ਟਾਈਮ ਕਿੱਥੇ ਹੈਗਾ ਵਾ, ਕਿਹੜੇ ਹਾਲਾਤਾਂ ਦੇ ਵਿੱਚ ਹੋਏਗਾ, ਪਤਾ ਨਹੀਂ ਰੋਟੀ ਖਾਧੀ ਕਿ ਨਹੀਂ ਖਾਧੀ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜਾ ਸਿਮਰਪ੍ਰੀਤ ਸਿੰਘ ਆਪਣੇ ਮਾਂ ਪਿਓ ਨੂੰ ਆ ਕੇ ਘਰ ਮਿਲੇ, ਜਾਂ ਸਿਮਰਪ੍ਰੀਤ ਸਿੰਘ ਸਾਡੀ ਵੀਡੀਓ ਵੇਖਦਾ ਹੋਵੇ, ਉਹ ਵੀ ਆਪਣੇ ਘਰ ਦੇ ਵਿੱਚ ਸੰਪਰਕ ਕਰੇ ਤੇ ਮਾਂ ਪਿਓ ਦੇ ਨਾਲ ਸੰਪਰਕ ਕਰਕੇ ਗੱਲਬਾਤ ਜ਼ਰੂਰ ਦੱਸੇ। ਇਸ ਸੰਬੰਧੀ ਆਪਾਂ ਸਿਮਰਪ੍ਰੀਤ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਵਾ। ਤੇ ਸਿਮਰਪ੍ਰੀਤ ਪਿਤਾ ਜੀ ਨਾਲ, ਹੁਣ ਸਾਡੇ ਨਾਲ ਮਾਤਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਨੂੰ ਦੱਸਿਓ ਵੀ ਸਿਮਰਪ੍ਰੀਤ ਦਾ ਸੁਭਾਅ ਕਿਸ ਤਰ੍ਹਾਂ ਦਾ ਸੀ, ਕੱਲ੍ਹ ਦਾ ਘਰੋਂ ਗਿਆ ਸੀ, ਕੀ ਹਾਲਾਤ ਨੇ ਘਰ ਦੇ?
ਸਿਮਰਪ੍ਰੀਤ ਦਾ ਸੁਭਾਅ ਬਹੁਤ ਮਿਲਾਪੜਾ ਹੈ। ਹਰ ਇੱਕ ਨੂੰ ਬੜੇ ਪਿਆਰ ਨਾਲ ਤੇ ਇੱਜ਼ਤ ਨਾਲ, ਪੂਰੀ ਰਿਸਪੈਕਟ ਕਰਦਾ ਸਭ ਦੀ। ਬਹੁਤ ਵਧੀਆ ਉਹਦਾ ਨੇਚਰ ਆ। ਘਰੋਂ ਤੇ ਕੋਈ ਘਰ ਕੋਈ ਗੱਲ ਵੀ ਨਹੀਂ ਹੋਈ, ਖਾਣਾ ਖਾਧਾ, ਖਾਣਾ ਖਾ ਕੇ ਉੱਠ ਕੇ ਬਾਹਰ ਹੀ ਗਿਆ। 5 ਮਿੰਟ 'ਚ ਆ ਜਾਂਦਾ, 10 ਮਿੰਟ 'ਚ, ਕਦੀ ਵੀ ਇਹਨੇ ਡਿਲੇ ਨਹੀਂ ਕੀਤਾ। ਬਸ ਬਾਹਰ ਗਿਆ ਤੇ ਬਾਅਦ 'ਚੋਂ ਵਾਪਸ ਨਹੀਂ ਆਇਆ। ਮੈਂ 10-15 ਮਿੰਟ ਤੱਕ ਹੀ ਦੇਖਿਆ, ਮੈਂ ਉਸੇ ਵੇਲੇ ਉਹਦੇ ਪਿੱਛੇ ਗਈ ਹਾਂ, ਪਰ ਮੈਨੂੰ ਕਿਤੇ ਵੀ ਨਜ਼ਰ ਨਹੀਂ ਆਇਆ।
ਅੱਜ ਵੀ ਯਾਦ ਆਉਂਦੀ ਫਿਰ ਬੱਚੇ ਦੀ?
ਯਾਦ, ਡਿਸੇਬਲ ਬੱਚਾ ਏ, ਬਸ ਇਹੀ ਫਿਕਰ ਲੱਗਾ ਹੈ ਕਿ ਪਤਾ ਨਹੀਂ ਕੁਛ ਖਾਧਾ ਆ, ਨਹੀਂ ਖਾਧਾ, ਕਿਵੇਂ ਰਹਿੰਦਾ ਹੋਏਗਾ, ਜਿਹੜਾ ਕਿ ਮੇਰੇ ਕੋਲ ਪਾਣੀ ਵੀ ਮੰਗ ਕੇ ਪੀਂਦਾ, ਚਾਹ ਵੀ ਮੇਰੇ ਹੱਥੋਂ ਪੀਂਦਾ, ਆਪਣੇ ਆਪ ਚਾਹ ਵੀ ਨਹੀਂ ਪੀ ਸਕਦਾ।
ਜਦੋਂ ਸਿਮਰਪ੍ਰੀਤ ਸਿੰਘ ਨੇ ਜਨਮ ਲਿਆ ਸੀ, ਉਦੋਂ ਘਰ ਦੇ ਵਿੱਚ ਕਾਫੀ ਖੁਸ਼ੀਆਂ ਸੀ, ਲੱਡੂ ਵੰਡੇ ਹੋਣਗੇ। ਅੱਜ ਸਿਮਰਪ੍ਰੀਤ ਸਿੰਘ ਦੀ 23 ਸਾਲ ਉਮਰ ਹੋ ਚੁੱਕੀ ਹੈ, ਲੇਕਿਨ ਅੱਜ ਸਿਮਰਪ੍ਰੀਤ ਸਿੰਘ ਘਰ ਨਹੀਂ ਹੈਗਾ ਤੇ ਘਰ ਦੇ ਕੀ ਹਾਲਾਤ ਨੇ, ਰਿਸ਼ਤੇਦਾਰਾਂ ਦਾ ਕੀ ਮਨ ਚ ਆ ਰਿਹਾ?
ਘਰ ਦੇ ਹਾਲਾਤ, ਉਹ ਤੋਂ ਬਿਨਾਂ ਘਰ ਸੁੰਨਾ ਆ, ਬਸ ਖੁਸ਼ੀਆਂ ਆਪਣੇ ਨਾਲ ਹੀ ਲੈ ਗਿਆ। ਬਸ ਜਿੱਥੇ ਗਿਆ ਆ ਜਲਦੀ ਆ ਜੇ। ਸਾਨੂੰ ਕੋਈ ਗੁੱਸਾ ਨਹੀਂ ਪੁੱਤਰ, ਜਿੱਥੇ ਗਿਆ ਵਾ ਸਾਨੂੰ ਫੋਨ ਕਰ ਦੇਈਂ, ਤੈਨੂੰ ਆ ਕੇ ਲੈ ਜਾਵਾਂਗੇ। ਬਸ ਆਪਣੇ ਘਰ ਵਾਪਸ ਆ ਜਾ ਤੇ ਖੁਸ਼ੀਆਂ ਨਾਲ ਲੈ ਕੇ ਆ। ਤੂੰ ਜਿਵੇਂ ਦਾ ਵੀ ਆ, ਜਿਸ ਤਰ੍ਹਾਂ ਵੀ ਆ, ਮੇਰੇ ਦਿਲ ਦਾ ਟੁਕੜਾ ਹੈਗਾ ਵਾ, ਘਰ ਆ ਜਾ ਬਸ। ਮੇਰੀ ਜਿਹੜੀ ਵੀ ਕੋਈ ਅਪੀਲ ਸੁਣਦਾ ਹੋਵੇ ਜਾਂ ਕਿਸੇ ਨੇ ਉਹਨੂੰ ਵੇਖਿਆ ਹੋਵੇ, ਮੇਰਾ ਛੋਟਾ ਭਰਾ ਜਾਂ ਮੇਰਾ ਕੋਈ ਵੱਡਾ ਵੀਰ ਆ, ਪਲੀਜ਼ ਉਹਨੂੰ ਘਰ ਜ਼ਰੂਰ ਛੱਡ ਕੇ ਜਾਓ। ਜੇ ਉਹ ਕਿਸੇ ਨੂੰ ਹੈਲਪ ਦੀ ਉਹਨੂੰ ਲੋੜ ਆ ਤਾਂ ਉਹਦੀ ਹੈਲਪ ਕਰੋ, ਬਸ ਮੈਂ ਇਹੀ ਕਹਿਣਾ ਚਾਹੂੰਗੀ।
ਤੇ ਰਿਸ਼ਤੇਦਾਰਾਂ ਦੇ ਵਿੱਚ ਕਿਸ ਤਰ੍ਹਾਂ ਮੇਲ ਮਿਲਾਪ ਸੀ ਬੱਚੇ ਦਾ, ਕਿਸ ਤਰ੍ਹਾਂ ਰਹਿੰਦਾ ਸੀ, ਜਾਂ ਗੁਰਦੁਆਰੇ ਜਾਂਦਾ ਸੀ, ਕੀਰਤਨ ਕਰਦਾ ਸੀ ਜਾਂ ਕੀਰਤਨ ਸੁਣਦਾ ਸੀ ਉੱਥੇ ਜਾ ਕੇ?
ਨਹੀਂ, ਕੀਰਤਨ ਨਹੀਂ ਕਰਦਾ ਸੀ, ਬਾਕੀ ਉਹਨੂੰ ਸ਼ੌਂਕ ਬਹੁਤ ਹੀ ਬਾਣੀ ਦੇ ਨਾਲ, ਮਹਾਰਾਜ ਦੇ ਚਰਨਾਂ ਦੇ ਨਾਲ ਉਹਨੂੰ ਬਹੁਤ ਲਿਵ ਸੀ। ਬਸ ਉਹਨੇ ਘਰੋਂ ਹਰਿਮੰਦਰ ਸਾਹਿਬ ਜਾਣਾ, ਸੇਵਾ ਕਰਨੀ ਆ। ਰਿਸ਼ਤੇਦਾਰਾਂ ਨੂੰ ਵੀ ਉਹ ਬਹੁਤ ਹੀ ਉਹ ਰਿਸਪੈਕਟ ਕਰਦਾ ਸੀ ਉਹਨਾਂ ਦੀ, ਪਿਆਰ ਸੀ ਉਹਦਾ ਬਹੁਤ।
ਬਸ।
ਕੋਈ ਸੀਸੀਟੀਵੀ ਆਈ ਹੋਵੇ ਸਾਹਮਣੇ ਜਾਂ ਕਿਸੇ ਨੇ ਸੰਪਰਕ ਕੀਤਾ ਹੋਵੇ, ਜਾਂ ਕੱਪੜੇ ਕਿਹੜੇ ਰੰਗ ਦੇ ਪਾਏ ਸੀ, ਉਹ ਜ਼ਰੂਰ ਸਰੋਤਿਆਂ ਨੂੰ ਜ਼ਰੂਰ ਸਾਂਝੇ ਕੀਤੇ ਜਾਣ।
ਨੇ ਵਾਈਟ ਕਲਰ ਦੀ ਟੀ-ਸ਼ਰਟ ਪਾਈ ਹੋਈ ਹੈ, ਬਲੈਕ ਕਲਰ ਦੀਆਂ ਉਹਦੇ ਵਿੱਚ ਲਾਈਨਾਂ ਸੀਗੀਆਂ, ਗ੍ਰੇ ਕਲਰ ਦਾ ਉਹਨੇ ਪਜਾਮਾ ਪਾਇਆ ਹੋਇਆ, ਸਿਰ ਦੇ ਉੱਤੇ ਔਰੇਂਜ ਕਲਰ ਦੀ ਖੰਡੇ ਵਾਲੀ ਪਟਕੀ ਬੰਨੀ ਹੋਈ ਹੈ, ਪੈਰਾਂ 'ਚ ਕਾਲੀ ਚੱਪਲ ਪਾਈ ਹੋਈ ਹੈ। ਬਾਕੀ ਪਤਾ ਨਹੀਂ ਉਹ ਕਿਹੜੀ ਹਾਲਾਤ 'ਚ ਆ।
ਤੁਹਾਨੂੰ ਵੀ ਪਤਾ ਲੱਗਾ ਕਿ ਜਿਹੜਾ ਰੋਟੀ ਖਾਂਦਾ ਸੀ ਜਾਂ ਕੁਛ ਵੀ ਖਾਣਾ ਪੀਣਾ ਸੀ, ਤੁਸੀਂ ਉਹਦੀ ਮਦਦ ਕਰਦੇ, ਤੁਸੀਂ ਖਵਾਉਂਦੇ ਸੀ। ਅੱਜ ਪੁੱਤ ਘਰ ਨਹੀਂ ਹੈਗਾ ਤੇ ਕੀ ਹਾਲਾਤ ਹੋਣਗੇ, ਬੱਚਾ ਕਿਹੜੇ ਹਾਲਾਤਾਂ 'ਚ ਹੋਏਗਾ ਬੱਚਾ?
ਆਹੀ ਸੋਚ ਕੇ ਤੇ ਫਿਕਰ ਆਂਦਾ ਪਿਆ ਕਿ ਜਿਹੜਾ ਇੱਕ ਪਲ ਵੀ ਮੇਰੇ ਤੋਂ ਦੂਰ ਨਹੀਂ ਸੀ ਰਹਿੰਦਾ, ਜਾਂ ਉਹ ਪਾਣੀ ਤੱਕ ਉਹਨੇ ਮੇਰੇ ਕੋਲ ਮੰਗ ਕੇ ਪੀਣਾ। ਆਹੀ ਸੋਚ ਸੋਚ ਕੇ ਪਰੇਸ਼ਾਨੀ ਆਂਦੀ ਕਿ ਕਿਸ ਤਰ੍ਹਾਂ ਉਹ ਬਾਹਰ ਰਹਿੰਦਾ ਹੋਏਗਾ, ਕਿਸ ਤਰ੍ਹਾਂ ਖਾਣਾ ਖਾਂਦਾ ਹੋਏਗਾ, ਭੁੱਖਾ ਆ, ਕੁਝ ਖਾਧਾ ਵੀ ਆ ਜਾਂ ਨਹੀਂ ਖਾਧਾ। ਇਹੀ ਫਿਕਰ ਪਿਆ, ਜਿੰਨੀ ਦੇਰ ਉਹ ਨਹੀਂ ਖਾਏਗਾ, ਸਾਡੇ ਅੰਦਰ ਕਿਸ ਤਰ੍ਹਾਂ ਰੋਟੀ ਜਾਏਗੀ?
ਹੁਣ ਉਹਨਾਂ ਸਰੋਤਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਤੁਹਾਡੀ ਵੀਡੀਓ ਵੇਖਦੇ ਪਏ ਨੇ, ਜਾਂ ਸਿਮਰਪ੍ਰੀਤ ਸਿੰਘ ਵੀਡੀਓ ਵੇਖਦਾ ਹੋਵੇ ਜਾਂ ਕਿਸੇ ਨੇ ਦੇਖਿਆ ਹੋਵੇ, ਕਿਸ ਤਰ੍ਹਾਂ ਸੰਪਰਕ ਕਰਨ ਤੁਹਾਡੇ ਨਾਲ ਤੇ ਆਪਣਾ ਐਡਰੈਸ ਜ਼ਰੂਰ ਦੱਸ ਦਿਓ ਜੀ।
ਸਿਮਰਪ੍ਰੀਤ ਸਿੰਘ ਨਾਮ ਹੈ ਉਹਦਾ। ਬਾਕੀ ਫੋਨ ਨੰਬਰ ਅਸੀਂ ਫੋਟੋ ਦੇ ਉੱਤੇ ਉਹਦਾ ਲਿਖਿਆ ਹੋਇਆ ਹੈ ਤੇ ਵਾਈਟ ਕਲਰ ਦੀ ਉਹਨੇ ਟੀ-ਸ਼ਰਟ ਪਾਈ ਹੋਈ ਹੈ, ਜਿਸ ਤਰ੍ਹਾਂ ਕਿ ਸਾਰਾ ਮੈਂ ਹੁਣੇ ਦੱਸਿਆ ਕਿ ਉਹਨੇ ਇਹ ਵਾਲੇ ਕੱਪੜੇ ਪਾਏ ਆ। ਤੇ ਜਿਸ ਕਿਸੇ ਨੇ ਵੀ ਉਹਨੂੰ ਦੇਖਿਆ ਹੋਵੇ, ਜਾਂ ਕੋਈ ਮੇਰਾ ਵੱਡਾ ਵੀਰ ਆ, ਜਾਂ ਮੇਰੇ ਕੋਈ ਛੋਟਾ ਵੀਰ ਆ, ਮੇਰਾ ਭੈਣ ਆ, ਭਰਾ ਵਾ, ਕੋਈ ਵੀ ਆ, ਕੋਈ ਬੱਚਾ ਵੀ ਆ, ਪਲੀਜ਼ ਉਹਦੀ ਹੈਲਪ ਕਰ ਦੇ ਤੇ ਫੋਟੋ ਦੇ ਦਿੱਤੇ ਨੰਬਰ ਨੀਚੇ ਦਿੱਤੇ ਹੋਏ ਆ, ਪਲੀਜ਼ ਸਾਡੇ ਨਾਲ ਸੰਪਰਕ ਕਰਨ। ਜਿੱਥੇ ਵੀ ਕਿਤੇ ਹੋਏਗਾ, ਅਸੀਂ ਖੁਦ ਲੈ ਜਾਵਾਂਗੇ ਉਹਨੂੰ ਆ ਕੇ।
ਬਿਲਕੁਲ ਜੀ, ਇਹ ਸੀ ਸਿਮਰਪ੍ਰੀਤ ਸਿੰਘ ਦੇ ਮਾਤਾ ਪਿਤਾ ਜੀ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕੱਲੀ ਕੱਲੀ ਗੱਲ ਜਿਹੜੀ ਆ ਸਾਂਝੀ ਕੀਤੀ ਹੈ। ਉੱਥੇ ਹੀ ਰਿਸ਼ਤੇਦਾਰਾਂ ਨੂੰ ਜਦੋਂ ਪਤਾ ਲੱਗਾ ਤਾਂ ਰਿਸ਼ਤੇਦਾਰ ਵੀ ਆ ਜਾ ਰਹੇ ਨੇ ਤੇ ਪਤਾ ਲੈ ਰਹੇ ਨੇ ਤੇ ਲੋਕਾਂ ਨਾਲ ਸੰਪਰਕ ਵੀ ਕਰ ਰਹੇ ਤੇ ਫੋਟੋ ਵੀ ਦਿਖਾਈ ਹੈ, ਫੋਟੋ ਦੇ ਉੱਤੇ ਮੋਬਾਈਲ ਨੰਬਰ ਵੀ ਦਿੱਤਾ, ਐਡਰੈਸ ਵੀ ਦਿੱਤਾ। ਅਗਰ ਕਿਸੇ ਨੂੰ ਮਿਲਦਾ ਬੱਚਾ ਤਾਂ ਪਰਿਵਾਰ ਦੇ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ, ਕਿਉਂਕਿ ਸਿਮਰਪ੍ਰੀਤ ਸਿੰਘ ਆਪਣੇ ਮਾਂ, ਜਿਹੜੀ ਮਾਂ ਸੀ ਉਹਨਾਂ ਦੀ, ਉਹਨਾਂ ਦੇ ਹੱਥੀਂ ਹੀ ਰੋਟੀ ਪਾਣੀ ਖਾਂਦਾ ਸੀ ਤੇ ਅੱਜ ਉਹ ਪਤਾ ਨਹੀਂ ਕਿਸ ਹਾਲਾਤਾਂ ਦੇ ਵਿੱਚ ਹੈਗਾ। ਮਾਂ ਪਿਓ ਦਾ ਸੋਚ ਸੋਚ ਇਹੀ ਬੁਰਾ ਹਾਲ ਹੋਇਆ ਪਿਆ। ਤੇ ਸਾਡੀ ਵੀ ਲੋਕਾਂ ਨੂੰ ਅਪੀਲ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਸਿਮਰਪ੍ਰੀਤ ਸਿੰਘ ਆਪਣਾ ਘਰੇ ਸਹੀ ਸਲਾਮਤ ਘਰ ਪਹੁੰਚ ਸਕੇ। ਤੁਸੀਂ ਦੇਖ ਰਹੇ ਹੋ Prime Punjab 7, ਅੰਮ੍ਰਿਤਸਰ, ਅਮਨਦੀਪ ਸਿੰਘ।